ਹੁਸ਼ਿਆਰਪੁਰ ਦੇ ਚੰਡੀਗੜ੍ਹ ਬਾਈਪਾਸ ਤੇ ਪ੍ਰਵਾਸੀ ਮਜ਼ਦੂਰਾਂ ਦੀ ਗੁੰਡਾਗਰਦੀ ਤੋਂ ਤੰਗ ਆਕੇ ਉਨਾਂ ਦੀਆਂ ਰੇੜੀਆਂ ਚੁਕਾਈਆਂ ਅਤੇ ਉੱਥੇ ਪੰਜਾਬੀ ਵੀਰਾਂ ਨੇ ਵਧੀਆ ਢੰਗ ਦੇ ਨਾਲ ਆਪਣੇ ਕਾਰੋਬਾਰ ਫਲ-ਫਰੂਟਾਂ ਦੀਆਂ ਰੇੜੀਆਂ ਲਗਾਈਆਂ। ਪੈਗਾਮ-ਏ-ਜਗਤ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
Paigam_E_Jagat हमारे विचारों और सपनों की धारा है।
ਸਤਿ ਸ੍ਰੀ ਅਕਾਲ ਦੋਸਤੋ, ਪੈਗਾਮ-ਏ-ਜਗਤ ਦੇਖ ਰਹੇ ਸਾਰਿਆਂ ਦਾ ਸਵਾਗਤ ਹੈ ਜੀ। ਸੋ ਦੋਸਤੋ, ਅੱਜ ਅਸੀਂ ਹੁਸ਼ਿਆਰਪੁਰ ਜੋ ਕਿ ਬਾਈਪਾਸ ਤੇ ਪਹੁੰਚੇ ਹਾਂ, ਜਿੱਥੇ ਕਿ ਆਪਣੇ ਪੰਜਾਬੀ ਵੀਰਾਂ ਨੇ ਆਪਣੇ ਆਪਣੇ ਕਾਰੋਬਾਰ ਚਲਾਏ ਆ। ਅੱਜ ਉਹਨਾਂ ਵੀਰਾਂ ਦੇ ਨਾਲ ਗੱਲਬਾਤ ਕਰਦੇ ਆ ਔਰ ਜਿਹੜੇ ਸਾਡੇ ਵੀਰ ਪੰਜਾਬੀ ਵੀਰਾਂ ਕੋਲੋਂ ਕਿਸੇ ਤਰ੍ਹਾਂ ਦੀ ਵੀ ਸਬਜ਼ੀ ਜਾਂ ਫਰੂਟ ਜਾਂ ਕੋਈ ਖਾਣ ਪੀਣ ਦੀਆਂ ਵਸਤਾਂ ਲੈ ਰਹੇ ਨੇ, ਉਹਨਾਂ ਨੂੰ ਵੀ ਪੁੱਛਦੇ ਆ ਕਿ ਜਿਹੜੇ ਸਾਡੇ ਪੰਜਾਬੀ ਵੀਰ ਹੁਣ ਕੰਮ ਕਰਦੇ ਆ, ਉਹ ਉਹਨਾਂ ਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ। ਆਜੋ ਕਰਦੇ ਆ ਗੱਲਬਾਤ, ਜਿਹੜੇ ਕਿ ਸਾਡੇ ਵੀਰ ਇੱਥੇ ਪੰਜਾਬੀ ਵੀਰ ਜਿਨ੍ਹਾਂ ਨੇ ਖਾਣ ਪੀਣ ਦਾ ਇੱਥੇ ਸਮਾਨ ਰੱਖਿਆ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਆਪਾਂ ਨੂੰ ਕਿੰਨਾ ਚਿਰ ਹੋ ਗਿਆ ਜੀ ਇੱਥੇ ਆ ਕੰਮ ਖੋਲ੍ਹੇ ਨੂੰ?
4 ਦਿਨ ਹੋਏ ਜੀ।
ਹਾਂਜੀ?
4 ਦਿਨ ਹੋਏ ਜੀ।
ਅੱਛਾ ਜੀ, ਆਹੋ।
4 ਦਿਨ ਹੋਏ ਜੀ।
ਕਿੱਦਾਂ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਜੀ?
ਰਿਸਪੌਂਸ ਵਧੀਆ ਜੀ, ਆਪਣਾ ਪੰਜਾਬੀ ਬੰਦੇ ਕੰਮ ਕਰ ਰਹੇ ਆ, ਸਾਰੇ ਪੰਜਾਬੀ ਆਪਣੇ, ਹਨਾ, ਤੇ ਬਹੁਤ ਵਧੀਆ ਰਿਸਪੌਂਸ ਹੈ ਜੀ।
ਤੇ ਬਾਕੀ ਜਿਹੜੇ ਆਪਣੇ ਪੰਜਾਬੀ ਵੀਰ ਜਿਹੜੇ ਕਿ ਵਿਦੇਸ਼ਾਂ ਨੂੰ ਜਾਣਾ ਚਾਹੁੰਦੇ ਆ ਜਾਂ ਕਿ ਮਤਲਬ ਕਿ ਆਪਣੇ ਪੰਜਾਬ ਤੋਂ ਬਾਹਰ ਜਾ ਕੇ ਕੰਮ ਕਰ ਰਹੇ ਆ,
ਉਹਨਾਂ ਨੂੰ ਇਹੀ ਸੁਜੈਸ਼ਨ ਹੈ ਕਿ ਇੱਥੇ ਆਪਣਾ ਕੰਮ ਕਾਰੋਬਾਰ ਆਪਣਾ ਕਰੋ, ਜਿਹੜਾ ਵੀ ਕਰਨਾ, ਹਨਾ। ਤੇ ਬਾਹਰ ਵੀ ਇਹੀ ਕੰਮ ਕਰਨੇ ਆਪਾਂ ਜਾ ਕੇ, ਹਨਾ। ਬਾਹਰ ਵੀ ਲੋਕਾਂ 'ਚ ਦੂਜਾ ਕਰਨਾ, ਇੱਥੇ ਆਪਣਾ ਕੰਮ ਖੋਲੋ ਤੇ ਆਪਣਾ ਸਾਰਾ ਕੁਝ ਹੀ ਪਰਮਾਤਮਾ ਨੇ ਦੇ ਦੇਣਾ ਜੀ।
ਤੇ ਬਾਕੀ ਜਿਵੇਂ ਹੁਣ ਤਕਰੀਬਨ ਮੈਂ ਇੱਥੋਂ ਦੇਖ ਰਿਹਾ ਬਾਈਪਾਸ ਦੇ ਤਕਰੀਬਨ ਦੋਨੋਂ ਸਾਈਡਾਂ ਤੇ ਆਪਣੇ ਪੰਜਾਬੀ ਵੀਰਾਂ ਨੇ ਹੀ ਕਾਰੋਬਾਰ ਖੋਲ੍ਹੇ ਆ, ਸਾਰਿਆਂ ਨੂੰ ਵਧੀਆ ਰਿਸਪੌਂਸ ਮਿਲ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਸਾਰਿਆਂ ਨੂੰ ਰਿਸਪੌਂਸ। ਬਾਕੀ ਵੀਰ ਜੀ ਨਾਲ ਗੱਲ ਕਰੋ ਤੁਸੀਂ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਜਿਵੇਂ ਇੱਥੇ ਸਾਡੇ ਸਾਰੇ ਪੰਜਾਬੀ ਵੀਰਾਂ ਨੇ ਕਾਰੋਬਾਰ ਖੋਲ੍ਹਿਆ, ਬੜੀ ਖੁਸ਼ੀ ਹੋਈ ਪਹਿਲਾਂ ਤਾਂ ਇਸ ਗੱਲ ਨੂੰ ਦੇਖ ਕੇ ਕਿ ਆਪਣੇ ਪੰਜਾਬੀ ਵੀਰਾਂ ਨੇ ਇੱਥੇ ਹੀ ਜਿਹੜੇ ਕਾਰੋਬਾਰ ਖੋਲ੍ਹੇ ਆ, ਕਿਉਂਕਿ ਪਹਿਲਾਂ ਇੱਥੇ ਹੁੰਦੇ ਸੀ ਪ੍ਰਵਾਸੀ ਹੁੰਦੇ ਸੀਗੇ, ਉਹਨਾਂ ਨੇ ਕਿਸੇ ਨਾਲ ਧੱਕਾ ਕਰਨਾ ਜਾਂ ਮਤਲਬ ਉਹਨਾਂ ਨੇ ਇੱਕੋ ਹੀ ਰੇਟ ਆਪਣੇ ਆਪਸ ਵਿੱਚ ਰੱਖਣਾ ਕਿ ਅਸੀਂ ਆਹ ਚੀਜ਼ ਤੋਂ 1 ਰੁਪਈਆ ਘੱਟ ਨਹੀਂ ਲੈਣਾ ਜਾਂ ਮਤਲਬ ਗਲੀਆਂ ਸੜੀਆਂ ਚੀਜ਼ਾਂ ਸਾਨੂੰ ਪੇਸ਼ ਕਰਦੇ ਹੁੰਦੇ ਸੀਗੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਵੀਰ ਜੀ, ਬਹੁਤ ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ, ਬਿਲਕੁਲ ਸੱਚ ਆ। ਦਾਸ ਗੁਰਪ੍ਰੀਤ ਸਿੰਘ ਖਾਲਸਾ, ਸ਼੍ਰੋਮਣੀ ਪੰਥਕ ਦਲ, ਅਰਬਾ ਖਰਬਾ ਤਰਨਾ ਦਲ, ਸਰਪ੍ਰਸਤ ਬਾਬਾ ਰਾਜਾ ਰਾਜ ਸਿੰਘ। ਇਹ ਜਿਹੜੀ ਵੀਰ ਜੀ ਮਾਰਕੀਟ ਹੈ, ਇਹਨੂੰ ਆਪਾਂ ਨਾਮ ਦਿੱਤਾ ਹੈਗਾ ਖਾਲਸਾ ਮਾਰਕੀਟ। ਤੋਂ ਅੱਜ ਤੋਂ ਤਕਰੀਬਨ 15 ਕੁ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਇੱਥੇ ਇੱਕ ਪ੍ਰਵਾਸੀ ਨੇ ਇੱਕ ਗੁਰਸਿੱਖ ਬੰਦੇ ਨਾਲ ਧੱਕਾ ਕੀਤਾ, ਉਹਨੂੰ ਮਾਂ ਦੀ ਗਾਲ ਕੱਢੀ। ਉਹ ਹੋਇਆ ਕੀ ਸੀਗਾ ਕਿ ਇੱਕ ਮੋਟਰਸਾਈਕਲ ਲਗਾਇਆ ਸੀ ਉਹਦੀ ਫੜ੍ਹੀ ਦੇ ਕੋਲ, ਜਦ ਕਿ ਉਹਨੇ ਫੜ੍ਹੀ ਹਜੇ ਖੋਲ੍ਹੀ ਨਹੀਂ ਸੀਗੀ।
ਔਰ ਜਦੋਂ ਉਹ ਗੁਰਸਿੱਖ ਬੰਦਾ ਉਹਦੇ ਕੋਲ ਮੋਟਰਸਾਈਕਲ ਲੈਣ ਆਇਆ ਤਾਂ ਉਹਨੂੰ ਬੁਰਾ ਭਲੇ ਸ਼ਬਦ, ਭੱਦੀ ਸ਼ਬਦਾਵਲੀ ਬੋਲੀ, ਗਾਲਾਂ ਕੱਢੀਆਂ, ਦਾਤ ਵੀ ਦਿਖਾਇਆ, ਨਾਰੀਅਲ ਵਾਲਾ ਦਾਤ, ਨਾਰੀਅਲ ਛਿੱਲਣ ਵਾਲਾ ਦਾਤ। ਤਾਂ ਉਹਨੇ ਕਿਹਾ ਵੀ ਤੂੰ ਥੋੜਾ ਧਿਆਨ ਨਾਲ ਗੱਲ ਕਰ। ਔਰ ਹੋਰ ਉਹ ਹੱਥੋਂ ਪਾਈ ਵੀ ਹੋਇਆ। ਹੋਰ ਵੀ ਇੱਕ ਦੋ ਇੱਥੇ ਇੱਕ ਸਿਰਫ ਦੋ ਪੰਜਾਬੀ ਹੀ ਸੀਗੇ, ਇੱਕ ਹੋਰ ਇੱਕ ਬੀਬੀ ਹੈਗੀ ਆ, ਉਹ ਭੱਲੇ, ਦਹੀਂ ਭੱਲੇ ਜਿਹੜੇ ਆ ਉਹ ਬਣਾਉਂਦੇ ਆ, ਫਿਰ ਕਾਫੀ ਉਹਨਾਂ ਦੇ ਦਾਦਾ ਪੜਦਾਦਾ ਜੀ ਬਣਾਉਂਦੇ ਹੁੰਦੇ ਸੀ।
ਠੀਕ ਹੈ।
ਤਾਂ ਜਦ ਉਹ ਉਹਨਾਂ ਨੇ ਗੱਲਬਾਤ ਕਰਕੇ ਸਾਨੂੰ ਦੱਸਿਆ, ਕਦੀ ਤਾਂ ਉਹਨਾਂ ਦਾ ਸਮਾਨ ਚੋਰੀ ਕਰ ਲੈਂਦੇ ਹੁੰਦੇ ਸੀ, ਗਾਹਕ ਦੇ ਮੂਹਰੇ ਉਹਨਾਂ ਨੂੰ ਪਰੇਸ਼ਾਨ ਕਰ ਦਿੰਦੇ ਸੀ ਕਿ ਇਹਨਾਂ ਤੋਂ ਕੋਈ ਚੀਜ਼ ਨਾ ਖਰੀਦੇ।
ਠੀਕ ਹੈ ਜੀ।
ਤੇ ਸੰਗਤ ਨੇ ਰਲ ਕੇ ਉਹਨਾਂ ਦਾ ਮਤਾ ਪਾਸ ਕਰਕੇ ਉਹਨਾਂ ਦੇ ਸੇਵਾ ਪਾਣੀ ਕੀਤੀ ਰੱਜ ਕੇ, ਜੋ ਉਹਨਾਂ ਨੂੰ ਤਿਲ ਫੁੱਲ ਪ੍ਰਸ਼ਾਦਾ ਛਕਾਇਆ ਉਹਨਾਂ ਨੂੰ। ਠੀਕ ਹੈ, ਸਾਡੇ ਸਿੱਖੀ ਰਵਾਇਤਾਂ ਅਨੁਸਾਰ ਸੇਵਾ ਪਾਣੀ ਉਹਨਾਂ ਦੀ ਹੋਈ, ਤਾਂ ਉਹ ਫਿਰ ਜਿੰਨਾ ਉਹਨਾਂ ਦਾ ਦਾਣਾ ਪਾਣੀ ਲਿਖਿਆ ਸੀ, ਉਸ ਤੋਂ ਬਾਅਦ ਉਹ ਇੱਥੋਂ ਭਜਾਏ।
ਠੀਕ ਹੈ।
ਉਸ ਤੋਂ ਬਾਅਦ ਇਹ ਜਿਹੜਾ ਮੌਕਾ ਆ, ਇਹ ਸਾਡੇ ਪੰਜਾਬੀਆਂ ਲਈ ਆ, ਜ਼ਿਆਦਾਤਰ ਸਾਡੇ ਲੋਕ ਬਾਹਰ ਜਾਣਾ ਚਾਹੁੰਦੇ ਆ। ਸੋ ਮੇਰੀ ਸਭ ਤੁਹਾਡੇ ਚੈਨਲ ਰਾਹੀਂ ਸਭ ਨੂੰ ਬੇਨਤੀ ਆ ਕਿ ਤੁਸੀਂ ਆਪਣੇ ਘਰ 'ਚ ਰਹਿ ਕੇ, ਬਹੁਤ ਪੂਰਾ ਹੁਸ਼ਿਆਰਪੁਰ ਖਾਲੀ ਪਿਆ।
ਹਾਂਜੀ ਹਾਂਜੀ।
ਜੇ ਕੋਈ ਬੰਦਾ ਹੁਸ਼ਿਆਰਪੁਰ ਮੰਡੀ ਦੇ ਵਿੱਚ ਪੰਜਾਬੀ ਹੋਵੇ, ਕੰਮ ਕਰਨਾ ਚਾਹਵੇ, ਤਾਂ ਤੁਸੀਂ ਸਾਡੇ ਇੱਥੇ ਆ ਕੇ ਚੰਡੀਗੜ੍ਹ ਬਾਈਪਾਸ ਤੇ ਆ ਕੇ ਸਾਡੇ ਸੁਖਵਿੰਦਰ ਬਾਬਾ ਜੀ ਹੈਗੇ ਆ ਪ੍ਰਧਾਨ, ਉਹਨਾਂ ਨੂੰ ਮਿਲੋ।
ਠੀਕ ਹੈ। ਸਹੀ ਹੈ।
ਹੋਰ ਵੀ ਆਲੇ ਦੁਆਲੇ ਦੇ ਇਲਾਕੇ ਜਿਹੜੇ ਖਾਲੀ ਕਰਾ ਰਹੇ ਆ ਪ੍ਰਵਾਸੀਆਂ ਤੋਂ, ਜਿਹੜੇ ਲੋਕ ਪਰੇਸ਼ਾਨ ਕਰ ਰਹੇ ਆ। ਬਹੁਤ ਸਾਰੇ ਕਸਟਮਰ ਆਉਂਦੇ ਆ, ਉਹ ਸਾਨੂੰ ਦੱਸਦੇ ਆ, ਵੀਰ ਜੀ, ਅੱਜ ਤੋਂ ਜਦੋਂ ਤੁਸੀਂ ਇੱਥੇ ਨਹੀਂ ਸੀ ਤਾਂ ਬਹੁਤ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ।
ਠੀਕ ਹੈ ਜੀ।
ਠੀਕ ਹੈ, ਔਰ ਉਹ ਹੋਰ ਤਰ੍ਹਾਂ ਤਰ੍ਹਾਂ ਦੀ ਲੈਂਗੁਏਜ ਨਾਲ ਉਹ ਆਪਣੀ ਭਾਸ਼ਾ ਦੇ ਵਿੱਚ ਗਾਲਾਂ ਵੀ ਕੱਢਦੇ ਹੁੰਦੇ ਸੀਗੇ, ਕਿਉਂਕਿ ਕਈ ਲੋਕਾਂ ਦੀ ਲੈਂਗੁਏਜ ਨਹੀਂ ਸਮਝ ਲੱਗਦੀ, ਉਹ ਆਪਣੀ ਭਾਸ਼ਾ ਦੇ ਵਿੱਚ ਗਲਤ ਸ਼ਬਦ ਵੀ ਯੂਜ਼ ਕਰਦੇ ਸੀਗੇ।
ਕਿਉਂਕਿ ਅਸੀਂ ਜਿਵੇਂ ਹੁਣ, ਸੌਰੀ ਬਾਬਾ ਜੀ, ਤੁਹਾਡੀ ਗੱਲ ਨੂੰ ਆਪਾਂ ਰੋਕਿਆ।
ਹਾਂਜੀ।
ਜਿੱਦਾਂ ਆਪਾਂ ਚੰਡੀਗੜ੍ਹ ਬਾਈਪਾਸ ਤੋਂ ਆਪਾਂ ਹੁਸ਼ਿਆਰਪੁਰ ਵੱਲ ਨੂੰ ਆ ਰਹੇ ਸੀਗੇ ਤੇ ਤਕਰੀਬਨ ਅਸੀਂ ਇਹੀ ਦੇਖਦੇ ਜਾ ਰਹੇ ਸੀਗੇ ਕਿ ਬਹੁਤ ਵਧੀਆ ਲੱਗਿਆ ਜਦੋਂ ਦੇਖਿਆ ਆਪਾਂ ਗੁਰਸਿੱਖ ਵੀਰ ਤੇ ਭੈਣਾਂ ਸਾਡੀਆਂ ਗੁਰਸਿੱਖ ਆਪਣੇ ਆਪਣੀਆਂ ਦੁਕਾਨਾਂ ਤੇ ਬੈਠੀਆਂ, ਸਾਨੂੰ ਬੜੀ ਵਧੀਆ, ਬੜੀ ਖੁਸ਼ੀ ਹੋਈ। ਔਰ ਮੈਂ ਕਿਹਾ ਵਾਪਸੀ ਆਉਂਦੇ ਹੋਏ ਆਪਾਂ ਜ਼ਰੂਰ ਥੋੜੀ ਕਵਰੇਜ ਕਰਕੇ ਜਾਵਾਂਗੇ ਤੇ ਨਾਲੇ ਜਿਹੜਾ ਜੋ ਵੀ ਇੱਥੇ ਵਾਕਿਆ ਹੋਇਆ ਆ ਉਹਦੇ ਬਾਰੇ ਵੀ ਚਲੋ ਤੁਸੀਂ ਜਾਣੂ ਕਰਵਾਤਾ, ਕਿਉਂਕਿ ਗੱਲ ਸੁਣਦੇ ਹੀ ਸੀਗੇ ਕਿ ਕਿਸੇ ਸਾਡੇ ਗੁਰਸਿੱਖ ਵੀਰ ਦੇ ਨਾਲ ਕਿਸੇ ਪ੍ਰਵਾਸੀ ਨੇ ਧੱਕਾ ਕੀਤਾ ਸੀਗਾ।
ਬਿਲਕੁਲ।
ਤੇ ਇਸੇ ਕਰਕੇ ਉਹ ਪ੍ਰਵਾਸੀਆਂ ਦੀਆਂ ਰੇੜੀਆਂ ਇੱਥੋਂ ਚੁਕਵਾਈਆਂ ਗਈਆਂ। ਔਰ ਮੈਂ ਵੀ ਇਹੀ ਗੱਲ ਸਾਰਿਆਂ ਨੂੰ ਆਪਣੇ ਮਾਧਿਅਮ ਰਾਹੀਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਸਾਡੇ ਪੰਜਾਬੀ ਵੀਰੋ, ਸਾਡੇ ਇੱਥੇ ਕੰਮ ਦੀ ਕੋਈ ਘਾਟ ਨਹੀਂ ਆ। ਅਗਰ ਕੰਮ ਆਪਾਂ ਕਰਨਾ ਚਾਹੀਏ, ਦਿਨਾਂ ਦੇ ਵਿੱਚ ਰਾਜੇ ਬਣ ਜਾਈਏ। ਜਿਵੇਂ ਬਾਬਾ ਜੀ ਉਹਨਾਂ ਨੇ ਦੱਸਿਆ ਆ ਕਿ ਜਿੱਥੇ ਜਿੱਥੇ ਜ਼ਰੂਰਤ ਆ, ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਆਪਣੇ ਪੰਜਾਬੀ ਵੀਰ ਕੰਮ ਕਰਨ।
ਕੰਮ ਕਰਨ।
ਤੇ ਬਾਕੀ ਹੋਰ ਬਾਬਾ ਜੀ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਉਸ ਤੋਂ ਤੁਸੀਂ ਦੇਖੋ ਜੀ, ਉਸ ਤੋਂ ਬਾਅਦ ਇੱਕ ਦੋ ਏਦਾਂ ਦੇ ਕਾਂਡ ਜਿਹੜਾ ਤੁਹਾਨੂੰ ਪਤਾ ਕਿ ਛੋਟੇ 5 ਸਾਲ ਦੇ ਬੱਚੇ ਨਾਲ, ਉਹਦੇ ਨਾਲ ਕੁਕਰਮ ਕੀਤੇ, ਉਹਦੇ ਗੁਪਤ ਅੰਗ ਦੇ ਵਿੱਚ ਰੋਡ ਦੇ ਕੇ ਉਹਨੂੰ ਤਸੀਹੇ ਦੇ ਕੇ ਮਾਰਿਆ।
ਉਹ ਤਾਂ ਬਹੁਤ ਮਾੜੀ ਹੋਈ ਬਾਬਾ ਜੀ।
ਠੀਕ ਹੈ। ਸਾਡਾ ਤਾਂ ਅਸੀਂ ਇੱਕ ਆਪਣੇ ਦੁਸ਼ਮਣ ਦੇ ਬੱਚੇ ਦੇ ਚਪੇੜ ਨਹੀਂ ਮਾਰ ਸਕਦੇ। ਦੇਖੋ ਕਿਹੋ ਜਿਹਾ ਇਨਸਾਨ ਸੀ ਉਹ।
ਜੀ
ਸੁਣਨ ਦੇ ਵਿੱਚ ਆਇਆ ਕਿ ਪਹਿਲਾਂ ਵੀ ਉਹ ਜਿਹੜਾ ਆ ਰੇਪ ਦੇ ਵਿੱਚ ਉਹ ਸਜ਼ਾ ਕੱਟ ਕੇ ਆਇਆ।
ਸੋ ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਨਾ।
ਤੇ ਇਹੋ ਜਿਹੇ ਬੰਦੇ ਹਾਂਜੀ, ਬਿਲਕੁਲ ਜੀ।
ਦੇਖੋ, ਅਸੀਂ ਪੰਜਾਬ ਤੋਂ ਬਾਹਰ ਜਾ ਕੇ ਕਿਤੇ ਕੰਮ ਨਹੀਂ ਕਰ ਸਕਦੇ, ਕੋਈ ਦੁਕਾਨ ਨਹੀਂ ਲੈ ਸਕਦੇ, ਜ਼ਮੀਨ ਨਹੀਂ ਲੈ ਸਕਦੇ ਹੈਗੇ, ਔਰ ਪੰਜਾਬ ਨੂੰ ਸ਼ਾਮਲਾਟ ਦੇ ਤੌਰ ਤੇ ਵਰਤਿਆ ਜਾਂਦਾ ਹੈ। ਤੇ ਜਿਹੜਾ ਕੋਈ ਰੇਪ ਕਰਕੇ, ਚੋਰੀ ਕਰਕੇ, ਠੱਗੀਆਂ ਕਰਕੇ ਉਹ ਆਂਦਾ ਤਾਂ ਪੰਜਾਬ 'ਚ ਆ ਕੇ ਜ਼ਮੀਨ ਲੈ ਲੈਂਦਾ ਆ। ਪੰਜਾਬ ਨੂੰ ਖਤਮ ਕਰਨ ਦੀ ਤਿਆਰੀ ਪੂਰੀ ਸਰਕਾਰ ਪਿਛਲੇ ਕਾਫੀ ਟਾਈਮ ਤੋਂ ਕਰ ਰਹੀ ਆ। ਤੇ ਤੁਹਾਡੇ ਚੈਨਲ ਰਾਹੀਂ ਬੇਨਤੀ ਆ ਕਿ ਤੁਸੀਂ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਟਰੋਂਗ ਕਰੋ। ਆਪਣੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ। ਅੱਜ ਲੋਕ ਪੰਜਾਬ ਤੋਂ ਬਾਹਰ 20-20, 40-40 ਲੱਖ ਰੁਪਇਆ ਲੈ ਕੇ ਬਾਹਰ ਜਾ ਰਹੇ ਆ। ਔਰ ਜਦ ਤੁਹਾਡੀਆਂ ਜੜ੍ਹਾਂ ਪਿੱਛੋਂ, ਜੇ ਤੁਹਾਡਾ ਪਿਛੋਕੜ ਪੰਜਾਬ, ਸਾਡਾ ਪੰਜਾਬ ਇੰਨਾ ਸਟਰੋਂਗ ਰਹੂਗਾ, ਬਾਹਰ ਦੇ ਹਾਲਾਤ ਵੀ ਬਹੁਤ ਮਾੜੇ ਆ।
ਜੀ ਬਿਲਕੁਲ।
ਯੂਕਰੇਨ ਦੇ ਵਿੱਚ ਪਿਛਲੇ ਕਾਫੀ ਟਾਈਮ ਤੋਂ ਲੜਾਈਆਂ ਲੱਗ ਰਹੀਆਂ, ਨੇਪਾਲ ਦੇ ਵਿੱਚ ਤੁਸੀਂ ਕੀ ਦੇਖ ਰਹੇ ਕੀ ਹਾਲ ਹੋ ਰਿਹਾ। ਉਹ ਮੇਰਾ ਸਭ ਆਪ ਤੁਹਾਡੇ ਚੈਨਲ ਰਾਹੀਂ ਬੇਨਤੀ ਆ ਕਿ ਜਿਹੜੇ ਪੰਜਾਬੀ ਵੀਰ ਹੈਗੇ ਆ, ਆਪਣੇ ਇੱਥੇ ਰਹਿ ਕੇ ਕੰਮ ਕਰੋ। ਇੱਕ ਹੋਰ ਬੇਨਤੀ, ਸਾਡੇ ਨਾ ਹੱਥਾਂ ਦਾ ਜਿਹੜਾ ਸਵਾਦ ਆ, ਉਹ ਭਈਆਂ ਦੇ ਖਾਣਾ ਗਿੱਝੇ ਹੋਏ ਆ। ਸਾਡੀਆਂ ਬੀਬੀਆਂ ਸ਼ੌਕੀਨ ਆ ਗੋਲ ਗੱਪਿਆਂ ਦੀਆਂ। ਬਾਬਾ ਜੀ ਆ ਜਾਓ ਇੱਧਰ, ਇਹ ਸਾਡੇ ਜਥੇਦਾਰ ਸਾਹਿਬ ਇੱਥੇ ਦੇ ਪ੍ਰਧਾਨ ਆ। ਤੇ ਬੀਬੀਆਂ ਨੂੰ ਸ਼ੌਕੀਨ ਆ ਕਿ ਆਪਾਂ ਚਾਟ ਪਾਪੜੀ ਖਾਣੀ ਆ, ਗੋਲ ਗੱਪੇ ਖਾਣੇ ਆ ਜਾਂ ਹੋਰ ਕੋਈ ਖਾਣਾ। ਉਹਨਾਂ ਨੇ ਇਹ ਨਹੀਂ ਦੇਖਣਾ ਕਿ ਆਪਾਂ ਪੰਜਾਬੀ ਦੇ ਕੋਲ ਜਾ ਕਿਸੇ ਹੋਰ ਗੁਰਸਿੱਖ ਦੇ ਕੋਲ ਜਾਈਏ, ਭਈਏ ਦੇ ਹੱਥਾਂ ਦਾ ਸਵਾਦ। ਇਹ ਜਿਹੜੀ ਬਿਮਾਰੀ ਆ, ਇਹਨੂੰ ਟਾਈਮ ਜ਼ਰੂਰ ਲੱਗੂਗਾ, ਪਰ ਮੇਰੀ ਬੇਨਤੀ ਆ ਕਿ ਉਹ ਮੇਰੀਆਂ ਭੈਣੋ, ਮੇਰੀਆਂ ਮਾਤਾਵਾਂ, ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਜਿਹੜਾ ਭਈਆਂ ਦੇ ਹੱਥਾਂ ਦਾ ਗੰਦਾ ਖਾਣਾ ਤੁਸੀਂ ਛੱਡ ਕੇ। ਹੁਣ ਮੈਂ ਇੱਕ ਲਾਸਟ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। 1 ਤਰੀਕ ਤੋਂ ਅਰਦਾਸ ਬੇਨਤੀ ਕਰਕੇ ਮੈਂ ਫਰੂਟ ਤੇ ਸਬਜ਼ੀ ਦਾ ਕੰਮ ਸ਼ੁਰੂ ਕੀਤਾ ਇੱਥੇ। ਮੈਂ ਉਸ ਦਿਨ ਤੋਂ ਦੇਖ ਰਿਹਾ, ਮੇਰੇ ਮੂੰਹ ਦੀ ਉਹ ਭਈਏ ਤਮਾਕੂ, ਬੀੜੀਆਂ ਫੂਕ ਧੂੰਆਂ ਉਡਾ ਕੇ ਜਾ ਰਹੇ ਆ। ਅੱਜ ਜਿੱਦਣ ਦੀ 5 ਤਰੀਕ, 5 ਸਾਲ ਦੇ ਬੱਚੇ ਨਾਲ ਕੋਈ ਕਰਮ ਹੋਇਆ, ਉਸ ਤੋਂ ਬਾਅਦ ਬਿਲਕੁਲ ਅਸੀਂ ਇੱਥੇ ਰੋਕ ਲਾਤੀ ਆ ਵੀ ਸਾਡੇ ਅੱਗੇ ਜੇ ਕੋਈ ਤਮਾਕੂ ਜਾਂ ਬੀੜੀ ਪੀਂਦਾ ਨਜ਼ਰ ਆ ਗਿਆ, ਉਹਦੇ ਗੁੱਟ ਵੱਢ ਦਿੱਤੇ ਜਾਣਗੇ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਇੱਕ ਪਾਸੇ ਤਾਂ ਪ੍ਰਸ਼ਾਸਨ ਕਹਿੰਦਾ ਵੀ 200 ਮੀਟਰ ਦੇ ਦਾਇਰੇ ਦੇ ਵਿੱਚ ਸਕੂਲ ਹੋਵੇ, ਪਬਲਿਕ ਪਲੇਸ ਦੇ ਵਿੱਚ ਤੁਸੀਂ ਤਮਾਕੂ ਜਾਂ ਬੀੜੀ ਸਿਗਰਟ ਨਹੀਂ ਲਗਾਉਣੀ। ਉਹ ਪਬਲਿਕ ਪਲੇਸ ਆ, ਉੱਥੇ ਹਰੇਕ ਤਰ੍ਹਾਂ ਦਾ ਬੰਦਾ ਆਉਂਦਾ ਆ। ਉਹ ਮਤਲਬ ਮਜਬੂਰੀ ਨਾਲ ਸਾਨੂੰ ਤੁਸੀਂ ਇੰਨੀ ਗੰਦੀ ਬਦਬੂ ਆਉਂਦੀ ਆ, ਤੁਸੀਂ ਹੁਸ਼ਿਆਰਪੁਰ ਜਿਹੜੀ ਮੇਨ ਮੰਡੀ ਆ, ਉਹ ਤੋਂ ਤੁਸੀਂ ਥੋੜਾ ਜਿਹਾ ਅੱਗੇ 1 ਕਿਲੋਮੀਟਰ ਦੇ ਮੱਛੀ ਮਾਰਕੀਟ ਬਣੀ ਹੋਈ, ਇੰਨਾ ਗੰਦ ਫੈਲਾਇਆ ਹੋਇਆ ਇਹਨਾਂ ਨੇ।
ਸੋ ਅਸੀਂ ਸਮਾਂ ਕੱਢ ਕੇ ਜ਼ਰੂਰ ਉੱਥੇ ਵੀ ਵਿਜ਼ਿਟ ਕਰਾਂਗੇ, ਕਿਉਂਕਿ ਚਲੋ ਆ ਸਾਨੂੰ ਬੜੀ ਵਧੀਆ ਤੇ ਬੜੀ ਖੁਸ਼ੀ ਹੋਈ ਹੈ ਜੋ ਕਿ ਤੁਸੀਂ ਆਪਣੇ ਹੁਸ਼ਿਆਰਪੁਰ ਰੋਡ ਤੇ ਬਾਈਪਾਸ ਤੇ ਜਿਹੜਾ ਕਿ ਆਪਣੇ ਪੰਜਾਬੀ ਵੀਰਾਂ ਨੇ ਆਪਣੇ ਆਪਣੇ ਕਾਰੋਬਾਰ ਖੋਲ੍ਹੇ ਆ।
ਜ਼ਰੂਰ ਜਾਓ।
ਸੋ ਇਹਦੇ ਵਿੱਚ ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣੇ ਕਾਰੋਬਾਰਾਂ ਨੂੰ ਪ੍ਰਫੁੱਲਿਤ ਕਰੋ। ਸੋ ਪੈਗਾਮ-ਏ-ਜਗਤ ਤੋਂ ਬਲਜਿੰਦਰ ਗੜ੍ਹਸ਼ੰਕਰ ਦੀ ਰਿਪੋਰਟ। ਧੰਨਵਾਦ।